ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਲਓ ਜੀ, ਲਾਈਟ ਦੀ ਵਾਰੀ ਚੱਲ ਰਹੀ ਹੈ ਬਾਈ, ਤੇ ਬਾਕੀ ਮੋਟਰ ਆਪਾਂ ਨੇ ਚੱਲਦੀ ਕਰਤੀ। ਬਾਕੀ ਅੱਜ ਪਛਵਾ ਵੀ ਸੋਹਣੀ ਚੱਲੀ ਹੈ, ਤੇ ਪਛਵਾ ਕਰਕੇ ਫਿਰ ਆਪਾਂ ਨੇ ਵੀ ਚਲਾਤੀ ਮੋਟਰ। ਮਹਾਂ ਵੀ ਚੱਲ 2-2 ਕਿੱਲੇ ਮਾ ਦਿਨ ਦਿਨ ਮਾ ਫੇਰੀ ਜਾਊਂਗੇ, ਨਹੀਂ ਫਿਰ ਆਪਾਂ ਨੂੰ ਦਿਨ ਰਾਤ ਚਲਾਣੀ ਪਵੇਗੀ, ਦਿੱਕਤ ਆਵੇਗੀ। ਸੋ ਉੱਚੇ ਉੱਚੇ ਜੇ ਖੇਤਾਂ ਮਾ ਜਿਹੜੇ ਕਿ ਨੱਕੇ ਖੋਲ੍ਹੇ ਵੇ ਤੇ ਉਹ ਤਾਂ ਐਨ ਹਵਾ ਲੱਗ ਗਈ ਉਹਨੂੰ ਤਾਂ, ਬੱਤ ਆਏ ਵੇ ਪੂਰੇ। ਸੋ ਆਪਾਂ ਨੇ ਚੱਲਦਾ ਕਰਤਾ ਪਾਣੀ, ਦੇਖੋ। ਬੋਰ ਵਾਲੇ ਕਿੱਲੇ ਮਾ ਚੱਲ ਰਿਹਾ, ਬਾਕੀ ਉਹ ਗੋਹਰ ਲਾਗ ਵਾਲਾ ਤੁਹਾਡਾ ਕੋਠੇ ਦੇ ਪਿੱਛੇ ਵਾਲਾ, ਉਹਦਾ ਭਰਤਿਆ ਆਪਾਂ ਨੇ। ਇਸ ਮਾ ਵੀ ਟਾਕੀ ਰਹਿ ਗਈ ਥੋੜ੍ਹੀ ਜੀ, ਬਾਕੀ ਭਰ ਵੀ ਜਾਂਦਾ। ਉਹਨੂੰ ਲਾਈਟ ਦੌੜ ਗਈ ਤੀ ਵਿੱਚ, ਅੱਧਾ ਪੌਣਾ ਘੰਟਾ ਲਾਈਟ ਦੌੜੀ ਰਹੀ। ਬਾਕੀ ਨਿਸਰਿਆ ਹੀ ਦੇਖੋ, ਤਕਰੀਬਨ ਅੱਧੀ ਅੱਧੀ ਵੱਲ ਝੁਕ ਗਈ ਇਸਕੀ ਤਾਂ। ਤਲਲਿਆਂ ਮਾ ਹਲੇ ਨਿਸਰ ਰਹੀ ਹੈ। ਇਹ ਦੇਖੋ, ਇਨਮਾ ਤਲਲਿਆਂ ਮਾ ਹਲੇ ਨਿਸਰ ਰਹੀ ਹੈ। ਉਹ ਬੀਜ 7501 ਹੈ। ਪੰਜ ਚਾਰ ਕੁ ਦਿਨ ਮਾ ਸਾਰੀ ਬਾਹਰ ਆ ਜਾਏਗੀ ਉਹ ਵੀ। ਹੈਂ? ਇੱਕ ਮਾ ਚੱਲ ਰਹੀ ਹੈ। ਆ ਗਈ ਹੋਣੀ, ਪਤਾ ਨਹੀਂ, ਖੜਕਾ ਜਿਹਾ ਹੋ ਰਿਹਾ ਜ਼ਿਆਦਾ ਨਹੀਂ। ਕਿਆ ਪਤਾ ਆ ਗਈ ਹੋਵੇ ਦੂਸਰਾ ਵੀ, ਕੋਈ ਪਤਾ ਨਹੀਂ ਲੱਗਦਾ, ਛੱਡਦੇ ਆ ਕਈ ਵਾਰ। ਇਹ ਵੀ ਸਾਰਾ ਤਕਰੀਬਨ ਅੱਧਾ ਅੱਧਾ ਝੁਕ ਗਿਆ। ਪੰਜ ਚਾਰ ਕੁ ਦਿਨ ਮਾ ਐਨ ਝੁਕ ਜਾਏਗੀ ਸਾਰੀ ਵੱਲਾਂ। ਬਾਕੀ ਪਛਵਾ ਚੱਲ ਗਈ, ਪਛਵਾ ਜੇ ਚੱਲ ਗਈ ਪੰਜ ਚਾਰ ਦਿਨ, ਰੰਗ ਵਟਾ ਦੇਗੀ ਜੀਰੀਆਂ ਕੇ। ਬਾਕੀ ਮੌਸਮ ਕਾ ਪਤਾ ਨਹੀਂ ਵੀ, ਕਈ ਵਾਰ ਬੱਦਲ ਵੀ ਕੱਢਦੇ ਆ।
ਬਾਕੀ ਕਿਤੇ ਨੂੰ ਪੈ ਜਾ ਛਿੜਕਾ ਜਾ। ਅੱਜ ਬੱਦਲ ਜਾ ਹੋ ਰਿਹਾ ਤਾ ਇੱਧਰ ਨੂੰ, ਮੋਹਾਲੀ ਸਾਈਡ ਨੂੰ ਛਿੜਕਾ ਜਾ ਸੋਹਣਾ ਗਿਰ ਗਿਆ ਕਹਿ ਰਹੇ। ਇਸ ਮਾ ਦੇ ਤੇ ਆਪਾਂ ਨੇ ਅੱਧੇ ਕਿੱਲੇ ਮਾ ਪਾਣੀ, ਪਹਿਲਾਂ ਇਸੀ ਮਾ ਚਲਾਇਆ ਤਾ। ਬਾਕੀ ਲਾਈਟ ਦੋਵਾਂ ਮਾ ਆ ਗਈ ਕਹਿ ਰਿਹਾ। ਹਾਂ, ਬਸ 10 ਮਿੰਟ ਮਾ ਵੀ ਮਾਰਦੇ ਠੇਲ ਦੇਖੀਂ। ਦੂਸਰੀ ਲਾਈਟ ਮਾ ਵੀ ਆ ਗਈ, ਲਾਈਨ ਮਾ ਵੀ ਆ ਗਈ ਲਾਈਟ ਬਾਈ। ਇਹ ਆਪਾਂ ਉਰਾਂ ਤੇ ਗਏ ਆ ਜਦ ਇੱਕੇ ਚੱਲ ਰਹੀ ਤੀ। ਇਹ ਦੇਖੋ ਪ੍ਰੈਸ਼ਰ, ਦੋਨਾਂ ਦਾ ਪ੍ਰੈਸ਼ਰ ਦੇਖੋ। ਇਹ ਦੇਖੋ। ਬਾਕੀ ਇੱਧਰ ਇਸ ਮਾ ਜ਼ਿਆਦਾ ਨਿਸਰ ਰਹੀ ਹੈ, ਦੇਖੋ ਇੱਧਰ ਨੂੰ 5 ਕਨਾਲ ਮਾ ਘੱਟ ਹੈ ਹਲੇ। ਇੱਧਰ ਇਨ 2 ਕਿੱਲਿਆਂ ਮਾ ਜ਼ਿਆਦਾ ਨਿਸਰੀ ਵੀ ਹੈ। ਇਹ ਦੇਖੋ। 5 ਕਨਾਲ ਤੇ ਜ਼ਿਆਦਾ ਨਿਸਰੀ ਵੀ, ਤੇਰੇ ਜਿੱਡੀ ਜਿੱਡੀ ਹੋ ਗਈ ਨੀ। ਮੁੰਡੇ ਜਿੰਨੀ ਜਿੰਨੀ ਆ ਰਹੀ। ਲੱਗ ਗਿਆ ਪਾਣੀ ਉਹਨਾਂ ਸਿਰਾ ਇਸ ਮਾ ਤੇ। ਆਹੋ ਬਸ, ਤੋ 10 ਮਿੰਟ ਕੀ ਠੇਲ ਦੇਖੇ, ਮਾਰਾ ਡੋਲ ਕੇ ਲੱਗ ਲੱਗ ਇਸ ਨੂੰ। ਤੇੜਾ ਮਨ ਤਾਂ ਲੱਗਿਆ ਵਾ ਪਾਣੀ ਲਾਗ। ਹੈਂ? ਆਹੋ, ਉੱਚਾ ਤਾਂ ਹੈ ਯਾਰ। ਉਰੇ ਨੂੰ ਹੀ ਰਹਿ ਰਿਹਾ ਹੈ। ਉਹ ਟੱਕੀ ਹੈ ਥੋੜੀ ਜਿਹੀ, ਹੈਂ? 10 ਕੁ ਮਿੰਟ ਮਾ ਹੋ ਜਾਏਗਾ ਤਾਂ, ਦੋਏ ਚੱਲ ਗਏ ਨਾ।
ਹੋ ਗਿਆ ਬੰਦ? ਬਹੁਤ ਹੈ।
ਬਹੁਤ ਆ।
ਕਰਦਾ ਹੋਰ?
ਬਹੁਤ ਆ।
ਮੈਂ ਤਾਂ ਰੁਕ ਜਾਣਾ ਸੀ ਮੈਂ।
ਇੰਨਾ ਜ਼ੋਰ ਨਹੀਂ ਪੈਣਾ ਇਹਦਾ।
ਹੈਂ?
ਇੰਨਾ ਜ਼ੋਰ ਨਹੀਂ ਪੈਂਦਾ ਨਾ। ਹੈਂ?
ਜੜਾਂ ਕੱਢਦੀ ਬੂਟੇ ਦੀ। ਉਹ ਗਿਆ ਹੁਣ। ਗੰਡੋਏ ਨਿਕਲ ਰਹੇ ਤਲੇ ਤੇ। ਹੈਂ? ਬਸ। ਦੇਖਦਾ।
ਹੋ ਗਿਆ।
ਹੋ ਗਿਆ? ਨਹੀਂ ਹੋਇਆ, ਦੇਖ ਲੈ ਹਲੇ। ਬਾਕੀ ਦੱਬੋ ਹੋ ਜਾਏਗਾ ਨਿਊ ਨਾ ਪੈਰਾਂ ਗੈਲ, ਕਿੱਥੇ ਪਾਣੀ ਖੜਾ। ਸੁਆਹ ਚੱਲ ਰਹੀ ਕਿ ਪੂਰਾ ਚੱਲ ਰਿਹਾ? ਇਸ ਜੀਰੀ ਮਾ ਵੀ ਡੋਡੀ ਬਹੁਤ ਆ ਗਈ ਨੀ, ਕਾਲੇ ਹੋਏ ਪਏ ਬੱਲਾਂ ਦਾਣੇ। ਫੇਰ ਵੀ ਰੁਕ ਗਈ। ਖੈਰ ਚੱਲ, ਹੈ ਬਈ, ਫੇਰ ਵੀ ਰੁਕ ਗਈ ਮਹਾ, ਬਹੁਤਾ ਜ਼ਿਆਦਾ ਨੁਕਸਾਨ ਨਹੀਂ ਹੈ ਇਸ ਮਾ। 26 ਮਾ ਤਾਂ ਭਲਾ ਬਾਈ ਆਵਾ, ਜਿਨ ਮਾ ਨਹੀਂ ਆਂਦੀ ਉਹਨਾਂ ਮਾ ਵੀ ਆ ਗਈ ਐਤਕੀ ਤਾਂ, 75 ਮਾ ਵੀ ਆ ਗਈ। ਹੈਂ?
ਲਓ ਜੀ, ਪਹੁੰਚ ਗਏ ਆਪਾਂ ਮੋਟਰ ਤੇ। ਭਰ ਗਿਆ ਹੋਣਾ ਪਰਾਂ ਦੁਆੜਾ ਬਈ। ਚਲੋ ਦੇਖਿਆ ਫਿਰ ਢੱਕਣ ਖੋਲ ਗਿਆ ਬਈ, ਖੁੱਲ੍ਹਾ ਗਿਆ ਕਿ ਨਾ, ਕਿਉਂ ਉਸ ਸਾਈਡ ਮਾ ਉਚਾਈ ਜ਼ਿਆਦਾ ਪਵਾ, ਇਸ ਕਰਕੇ ਪਿੱਛੇ ਜ਼ੋਰ ਪਵਾ ਢੱਕਣਾ ਵਾ, ਢੱਕਣ ਨਹੀਂ ਖੁੱਲਦਾ ਸੌਖਾ ਜਿਹਾ। ਜੇ ਨਾ ਖੁੱਲਿਆ ਫਿਰ ਆਪਾਂ ਉਹ ਬੇਰੀ ਵਾਲੇ ਕਾ ਦੇਖਾਂਗੇ ਖੋਲ ਕੇ, ਉਹ ਥੋੜਾ ਜਿਹਾ ਉੱਚੇ ਪਰ ਪਵਾ, ਉਹ ਸ਼ਾਇਦ ਖੁੱਲ ਜਾਵੇ। ਵੈਸੇ ਚੱਲ ਦੇਖਦੇ ਆਂ ਦੋ ਜਣੇ ਜ਼ੋਰ ਮਾਰ ਕੇ, ਜੇ ਖੁੱਲ ਗਿਆ, ਕਿ ਮੋਟਰ ਪਰਲੀ ਚੱਲ ਰਹੀ ਹੈ, ਜੇ ਉਰਲੀ ਹੁੰਦੀ ਫਿਰ ਤਾਂ ਆਪਾਂ ਬੰਦ ਕਰ ਲੈਂਦੇ। ਇਸ ਮਾ ਵੀ ਨਿਸਰੇ ਹੀ 50%, 40-50%। ਇੰਨੀ ਛੇਤੀ ਨਹੀਂ ਖੁੱਲਣੇ ਵਾਲਾ ਜਿੰਨੀ ਛੇਤੀ ਤੂੰ ਸੋਚ ਰਿਹਾ। ਖੁੱਲ ਗਿਆ। ਵਾਹ ਜੀ ਵਾਹ, ਖੋਲ ਤਿਆ ਸੁੱਖੂ ਨੇ ਖੈਰ ਕੱਲੇ ਨੇ ਬਾਈ। ਬਾਜਰਾ ਵੀ ਪਾਣੀ ਕਾ ਹੋ ਗਿਆ, ਹੈ ਨੀ? ਹੈਂ? ਇਸ ਦੁਆੜੇ ਮਾ ਤਕਰੀਬਨ 70-80% ਨਿਕਲੇ ਹੀ ਸੁੱਖੂ, ਨੀ? ਹੈਂ? ਹੋਰ ਖੇਤਾਂ ਨਾਲੋਂ ਦੇਖ ਲੈ ਕਿਆ ਫਰਕ ਹੈ ਬਾਜੇ ਬਾਜੇ ਖੇਤ ਮਾ ਬਈ, ਛੇਤੀ ਨਿਸਰ ਜਾ।
ਇਸ ਕਿੱਲੇ ਮਾ ਜੀਰੀ ਹੌਲੀ ਹੈ, ਹੈ ਨੀ? ਹੋਰ ਖੇਤਾਂ ਨਾਲੋਂ। ਉਹ ਤਾਂ ਠੀਕ ਹੈ, ਮਤਲਬ ਊਂ ਲਾਣ ਦਰਮਿਆਨਾ ਏ। ਦਰਮਿਆਨਾ ਲਾਣ ਹੈ। ਬਾਕੀ ਜਿੱਥੇ ਤੇ ਆਪਾਂ ਨੇ ਸਪੈਦਾ ਵੱਢਿਆ ਤਾ, ਉੱਥੇ ਵੀ ਦੇਖੋ ਐਨ ਪਤਾ ਵੀ ਨਹੀਂ ਲੱਗਦਾ ਵੀ ਐਡਾ ਖਾਸ ਨਿਸਰਿਆ ਜੀ। ਦੇਖੋ ਸਾਰੀ ਉੱਥੇ ਤੇ ਵੀ ਟਾਕੀ, ਇਹ ਦੇਖੋ, ਨਹੀਂ ਕਿੰਨੀ ਟਾਕੀ ਖਰਾਬ ਲੱਗ ਰਹੀ ਸੀ। ਤਕਰੀਬਨ ਅੱਧੀਆਂ ਬੱਲਾਂ ਨਿਸਰ ਆਈਆਂ ਉੱਥੇ ਤੇ ਉਸ ਟਾਕੀ ਮਾ ਤੇ, ਹੈ ਨੀ? ਇਸ ਤੇ ਬਾਅਦ ਫਿਰ, ਹੈਂ? ਉਹ ਖੰਭੇ ਵਾਲੇ ਮਾ ਕਹਿ ਰਿਹਾ ਤਾ ਮੈਂ ਤਾਂ, ਉੱਚਾ ਉਹ ਬੜਾ। ਕਿਉਂ ਹਵਾ ਹੈ? ਕਿਆ ਕਹਿ ਰਿਹਾ? ਕਿਆ ਕਹਿ ਰਿਹਾ? ਦੇ ਦਿੰਦਾ ਮੈਂ ਤਾਂ ਕਹਿ ਰਿਹਾ। ਜਿਹੜੇ ਜ਼ਿਆਦਾ ਛੋਟੇ ਬੂਟੇ ਉਹੀ ਰਹਿ ਗਏ ਨਿਸਰਨੇ ਨੂੰ ਨੀ 73 ਮਾ। ਪਨੀਰੀ ਵਾਲੇ ਮਾ ਵੀ ਗੋਹ ਆ ਗਈ, ਲੱਗੀ ਨਿਸਰਨ। ਆਹੋ, ਇਹ ਤਾਂ ਗਿੱਲਾ ਹੋਣਾ ਹੀ ਹੈ ਇਹ ਤਾਂ। ਅਮਰੂਦ ਚੱਲ ਗਿਆ ਵਧੀਆ ਹੁਣ ਦੇਖ, ਹੈ ਨੀ? ਘੰਟੇ ਕੁ ਮਾ ਭਰ ਜੂਗਾ ਇਹ। ਹੈਂ? ਬਾਕੀ ਰੱਬ ਵੀ ਹਲੇ ਗੁਰੜ ਗੁਰੜ ਜੀ ਕਰੇ ਰਿਹਾ ਬਈ। ਚਲੋ ਜੀ, ਚੱਲਦੇ ਆਂ ਘਰ ਨੂੰ।
ਲਓ ਜੀ, ਆਏ ਤੇ ਜੀ ਪੀਸਣਾ ਪਸਵਾਣ ਤੇ ਨਾਲ ਦੀ ਨਾਲ ਕਢਵਾ ਰਹੇ ਘਾਣੀ। ਤੇਲ ਵੀ ਨਿਕਲ ਰਿਹਾ ਇੱਧਰ ਦੇਖੋ। ਪੀਲੀ ਸਰੋਂ ਤੀ ਆਪਣੇ ਪਾ, ਪੀਲੀ ਸਰੋਂ ਦਾ ਤੇਲ ਕਢਵਾ ਰਹੇ ਆ ਬਈ। ਤੇ ਇੱਧਰ ਚੱਲ ਰਹੀ ਹੈ ਚੱਕੀ। 17 ਕਿਲੋ ਸਰੋਂ ਤੀ, 17 ਕਿਲੋ ਮਾ ਤੇ ਦੇਖਾਂਗੇ ਕਿੰਨੇ ਲੀਟਰ ਤੇਲ ਨਿਕਲੇਗਾ। ਵੈਸੇ ਅੰਦਾਜ਼ਾ 8-9 ਲੀਟਰ ਤੇਲ ਨਿਕਲੇਗਾ ਬਾਈ। ਬਾਕੀ ਦੇਖਾਂਗੇ, 11 ਲੀਟਰ ਕੀ ਢੋਲੀ ਹੈ ਆਪਣੀ, ਕਿ ਕਿੰਨੀ ਕੁ ਊਣੀ ਰਹੇਗੀ। ਬਾਕੀ ਖਲ ਆਪਣੀ ਆਪਾਂ ਘਰਾਂ ਲੈ ਜਾਵਾਂਗੇ ਗੈਂ ਵਾਸਤੇ, ਗੈਂ ਨੂੰ ਪਾਵਾਂਗੇ। ਦੇਖੋ ਨਿਕਲ ਰਹੀ ਖਲ। ਬਾਕੀ ਬੱਦਲ ਹੋਇਆ ਵਾ ਬਈ, ਕਣੀਆਂ ਵੀ ਆ ਗਈਆਂ ਤੀਆਂ। ਮੌਸਮ ਬਹੁਤ ਖਰਾਬ ਹੋਇਆ ਵਾ। ਬਾਕੀ ਪੀਸਣਾ ਆਪਣਾ ਨਿਕਲ ਗਿਆ। ਇਹ ਦੇਖੋ ਬਾਈ, ਉਧਰ ਸਜਾਦਪੁਰ ਬਾਜ਼ਾਰ ਮਾ ਹੈ ਨਹੀਂ ਦੇਖੋ ਬਾਰਿਸ਼। ਇੱਧਰ ਬਹੁਤ ਕੰਮ ਕਾ ਸੂਟ ਗਿਰਿਆ ਵਾ, ਦੇਖ ਲਓ, ਐਨ ਗਿੱਲੀ ਕਰਤੀ ਸੜਕ। ਇਹ ਦੇਖੋ, ਸੜਕ ਐਨ ਗਿੱਲੀ ਹੋਈ ਵੀ ਹੈ ਜ਼ੋਰ ਕੀ। ਸਾਈਡਾਂ ਮਾ ਪਾਣੀ ਵੀ ਖੜਿਆ ਆਚਲਾਂ ਚੂਲਾਂ ਜਾਵਾਂ ਬਾਈ। ਇੱਧਰ ਨੂੰ ਗਾਹਾਂ ਗਾਹਾਂ ਹੋਰ ਵੀ ਜ਼ਿਆਦਾ ਏ। ਪੈ ਰਿਹਾ ਇੱਧਰ ਮੀਂਹ ਅੱਗੇ ਦੇਖੋ, ਆਹ ਦੇਖੋ, ਉਰੇ ਪੁਲ ਕੇ ਤਲੇ ਮੋਟਰਸਾਈਕਲ ਵਾਲੇ ਖੜੇ ਆ, ਦੇਖ ਲਓ। ਤੇ ਬਾਕੀ ਮੀਂਹ ਪੈ ਰਿਹਾ ਇੱਧਰ, ਪਿੱਛੇ ਹੈ ਨਹੀਂ ਦਾ। ਇਹ ਦੇਖੋ ਕਿੰਨੇ ਜਣੇ ਰੁਕੇ ਵੇ ਉਰੇ ਬਾਰਿਸ਼ ਕਰਕੇ। ਇਹ ਦੇਖੋ ਅੱਗੇ ਮੀਂਹ ਪੈ ਰਿਹਾ।
ਜਿੱਥੇ ਤੇ ਆਪਾਂ ਨੇ ਵੀਡੀਓ ਸਟਾਰਟ ਕਰੀ ਹੈ, ਉੱਥੇ ਤੇ ਸੜਕ ਗਿੱਲੀ ਤੀ, ਵੀ ਮੀਂਹ ਪਿਆ ਵਾ ਉਰੇ, ਐਂ ਲੱਗ ਰਿਹਾ ਤਾ, ਪਿੱਛੇ ਸੁੱਕਾ ਤਾ। ਇਹ ਲੈ ਮੀਂਹ ਪੈ ਰਿਹਾ, ਦੇਖ ਲਓ ਐਨ। ਕੁਛ ਨਹੀਂ ਪਤਾ ਲੱਗਦਾ ਰੱਬ ਕੇ ਰੰਗਾਂ ਕਾ ਬਈ। ਲੋਕਾਂ ਨੇ ਖੇਤ ਜਿਨ੍ਹਾਂ ਆਲੂ ਲਾਣੇ ਤੇ, ਆਲੂ ਵਾਲੇ ਤਿਆਰ ਕਰ ਰਹੇ ਹੈ, ਆਲੂ ਵੀ ਨਹੀਂ ਲਾਣ ਦੇਣੇ ਗਾ। ਵਾਹ ਵਾਹ ਕੇ ਤਿਆਰ ਕਰੇ ਪਏ ਲੋਕਾਂ ਨੇ। ਦੇਖੋ। ਅੱਗਾ ਇਹ ਪਤਾ ਨਹੀਂ ਹੁਣ ਆਪਾਂ ਨੂੰ ਵੀ ਘਰਾਂ ਤੱਕ ਇਸੀ ਤਰ੍ਹਾਂ ਕਿ ਹੈ ਹੀ ਨਹੀਂ ਅੱਗੇ, ਉਰੀ ਹੈ ਵਿੱਚ ਨੂੰ ਆ। ਕਈ ਵਾਰ ਅੱਗੇ ਸੁੱਕਾ ਹੋਆ। ਵਾਹੇ ਵੇ ਖੇਤਾਂ ਮਾ ਜਿਸ ਤਰ੍ਹਾਂ ਟਿੱਲਰ ਮਾਰੇ ਵੇ ਹੋਆ ਬਈ, ਪਾਣੀ ਖੜੇ ਐਨ। ਖੁੱਡਾਂ ਮਾ ਪਾਣੀ ਖੜਿਆ ਐ, ਦੇਖ ਲਓ ਵੀ ਕਿੰਨਾ ਕੁ ਮੀਂਹ ਪੈ ਲਿਆ। ਬਾਕੀ ਹਲੇ ਪੈ ਰਿਹਾ। ਅੱਜ ਤਰੀਕ ਹੈਗੀ 16 ਸਤੰਬਰ। ਤੇ ਦਿਨ ਹੈਗਾ ਮੰਗਲਵਾਰ। ਇਹ ਦਰਖਤ ਕੇ ਥੱਲੇ ਖੜਿਆ, ਦੇਖੋ ਸਿੰਘ ਆਪਣਾ। ਦਰਖਤ ਕੀ ਆੜ ਲਈ ਖੜਿਆ ਵਿਚਾਰਾ, ਵੀ ਸ਼ਾਇਦ ਬੰਦ ਹੋ ਜਾਵੇ।